ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਸਾਡੇ ਡਿਪਟੀ ਸਪੀਕਰ ਸਾਹਿਬ ਜੈ ਕਿਸ਼ਨ ਰੋੜੀ ਜੀ ਸਾਡੇ ਐਮ.ਐਲ.ਏ ਕਰਮਵੀਰ ਘੁੰਮਣ ਜੀ ਆਮ ਆਦਮੀ ਪਾਰਟੀ ਦੇ ਚੇਅਰਮੈਨ ਵਲੰਟੀਅਰਸ ਤੇ ਵਰਕਰ ਸਾਰੇ ਮੇਰੇ ਵੱਲੋਂ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਆਪ ਮੁਹਾਰੇ ਚੱਲ ਕੇ ਆਪ ਮੋਟਰਸਾਈਕਲ ਚ ਤੇਲ ਪਵਾ ਕੇ ਸਾਨੂੰ ਅੱਗੋਂ ਲੈਣ ਜਾਂਦੇ ਆ ਤੇ ਇੰਨੇ ਚਾਹ ਨਾਲ ਲੈਣ ਜਾਂਦੇ ਕਿ ਸਾਡਾ ਹੌਸਲਾ ਹੋਰ ਵੱਧ ਜਾਂਦਾ ਹੈ ਵੀ बार-बार ਆਉਣਾ ਚਾਹੀਦਾ ਤੇ ਲੋਕਾਂ ਦੇ ਵਿੱਚ ਹੀ ਰਹਿਣਾ ਚਾਹੀਦਾ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਪਾਰਟੀ ਦੇ ਪੁਰਾਣੇ ਵਲੰਟੀਅਰ 2012 ਤੋਂ ਚੱਲੇ ਹੋਏ ਸਰਦਾਰ ਬਲਦੀਪ ਸਿੰਘ ਜੀ ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਆ ਮੈਂ ਵੀਰ ਜੀ ਨੂੰ ਬਹੁਤ ਵਧਾਈ ਦਿੰਨੀ ਆ ਤੇ ਪਰਿਵਾਰ ਨੂੰ ਬਹੁਤ ਵਧਾਈ ਦਿੰਨੀ ਆ ਅੱਜ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਵਲੰਟੀਅਰਾਂ ਦੀ ਪਾਰਟੀ ਹੈ ਪਤਾ ਲੱਗਦਾ ਕਿਉਂਕਿ ਜਿਹੜਾ ਵਲੰਟੀਅਰ 2012 ਤੋਂ ਦਿਨ ਰਾਤ ਪਾਰਟੀ ਲਈ ਮਿਹਨਤ ਕਰ ਰਿਹਾ ਹੈ ਉਸ ਵਲੰਟੀਅਰ ਨੂੰ ਚੇਅਰਮੈਨੀਆਂ ਤੇ ਬਿਠਾਇਆ ਜਾ ਰਿਹਾ ਹੈ ਕੋਈ ਬਾਹਰੋਂ ਬੰਦਾ ਨਹੀਂ ਬਿਠਾਇਆ ਤੁਹਾਡੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਕਿੰਨੇ ਸਾਲਾਂ ਤੋਂ ਵੀਰਜੀ ਮਿਹਨਤ ਕਰ ਰਹੇ ਨੇ ਤੇ ਜਦ ਦੀ ਮੈਂ ਇੱਥੇ ਆਈ ਆ ਮੈਂ ਵੀਰਜੀ ਦੀਆਂ ਸਿਫਤਾਂ ਹੀ ਸੁਣ ਰਹੀਆਂ ਵੀ ਇੰਨੇ ਨਰਮ ਸੁਭਾਅ ਦੇ ਨੇ ਕਦੇ ਕਾਲੇ ਨਹੀਂ ਪੈਂਦੇ ਕੋਈ ਕੰਮ ਕਹਿ ਦਈਏ ਤਾਂ ਪਹਿਲਾਂ ਕੰਮ ਪੂਰਾ ਕਰਦੇ ਨੇ ਫਿਰ ਫੋਨ ਕਰਦੇ ਨੇ ਵੀ ਕੰਮ ਪੂਰਾ ਹੋ ਗਿਆ ਜੀ ਲੋ ਸੋ ਬਹੁਤ ਅਸੀਂ ਧੰਨਵਾਦ ਕਰਦੇ ਆ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਹਮੇਸ਼ਾ ਵਲੰਟੀਅਰਾਂ ਦੇ ਹੱਕ 'ਚ ਫੈਸਲਾ ਕਰਦੇ ਨੇ ਹਮੇਸ਼ਾ ਵਰਕਰ ਦੇ ਹੱਕ 'ਚ ਫੈਸਲਾ ਕਰਦੇ ਨੇ ਕਿਉਂਕਿ ਸਾਡੀ ਪਾਰਟੀ ਵਲੰਟੀਅਰਾਂ ਦੀ ਪਾਰਟੀ ਹੈ ਜਦੋਂ ਆਮ ਆਰਮੀ ਪਾਰਟੀ ਨੇ ਸੰਘਰਸ਼ ਸ਼ੁਰੂ ਕੀਤਾ ਤਾਂ ਇਹੋ ਜਿਹੇ ਵੀਰ ਸੀਗੇ ਜਿਹੜੇ ਨਾਲ ਖੜੇ ਹੋਏ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਮਿਹਨਤ ਕਰਦੇ ਰਹੇ ਕਿਉਂਕਿ ਉਦੋਂ ਤਾਂ ਪਾਰਟੀ ਦਾ ਕੋਈ ਢਾਂਚਾ ਵੀ ਨਹੀਂ ਸੀਗਾ ਕੋਈ ਨਾਲ ਵੀ ਨਹੀਂ ਸੀ ਚੱਲਦਾ ਸੋ ਇਹੋ ਜਿਹੇ ਵੀਰ ਜਿਹੜੇ ਨਾਲ ਚੱਲੇ ਆ ਜੋ ਵੱਡੇ ਵੱਡੇ ਅਹੁਦਿਆਂ ਤੇ ਬੈਠ ਰਹੇ ਆ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਆਮ ਘਰਾਂ ਦੇ ਲੋਕ ਨੇ ਜਿਹੜੇ ਉਹ ਇਹੋ ਜੀ ਕੁਰਸੀਆਂ ਤੇ ਬੈਠ ਰਹੇ ਨੇ ਤੇ ਹਮੇਸ਼ਾ ਇਹ ਯਕੀਨ ਹੁੰਦਾ ਹੈ ਕਿ ਆਮ ਘਰ ਦਾ ਬੰਦਾ ਜਦੋਂ ਇਹ ਜੀ ਕੁਰਸੀ ਤੇ ਬੈਠਦਾ ਤਾਂ ਉਹ ਆਮ ਲੋਕਾਂ ਲਈ ਹੀ ਸੋਚੂਗਾ ਉਹ ਕਦੇ ਵੱਡੇ ਬੰਦੇ ਦੇ ਹੱਕ 'ਚ ਫੈਸਲਾ ਨਹੀਂ ਲਾਊਗਾ। ਉਹ ਹਮੇਸ਼ਾ ਉਹਨੂੰ ਯਾਦ ਰਹਿੰਦਾ ਹੈ ਕਿ ਜਿਹੜੀਆਂ ਕੁਰਸੀਆਂ ਨੇ ਚਾਹੇ ਕੋ ਚੇਅਰਮੈਨ ਬਣ ਜੇ, ਐਮਐਲਏ ਬਣ ਜੇ, ਮੰਤਰੀ ਬਣ ਜੇ, ਉਹ ਲੋਕਾਂ ਨੇ ਬਣਾਇਆ ਤੇ ਲੋਕਾਂ ਨੇ ਹੀ ਦੁਬਾਰਾ ਬਣਾਉਣਾ। ਜੇ ਲੋਕਾਂ 'ਚ ਰਹਾਂਗੇ ਤਾਂ ਹੀ ਲੋਕ ਦੁਬਾਰਾ ਉਸ ਕੁਰਸੀ ਤੇ ਬਿਠਾਉਣਗੇ ਨਹੀਂ ਤਾਂ ਲੋਕਾਂ ਨੂੰ ਇੱਕ ਵੋਟ ਪਾਉਣੀ ਆ ਆਪਾਂ ਤਾਂ ਸਰਕਾਰਾਂ ਮਿੰਟ 'ਚ ਬਦਲ ਲੈਣੇ ਆ। ਸੋ ਤੁਹਾਡੇ ਕੋਲ ਇੰਨੀ ਪਾਵਰ ਹੈ। ਮੈਂ ਸਾਰੇ ਅੱਜ ਤੁਹਾਡੇ ਨਗਰ ਦਾ ਧੰਨਵਾਦ ਕਰਦੀ ਆ ਕਿ ਲਗਾਤਾਰ ਤੁਸੀਂ ਐਮ ਐਮ ਐਲ ਏ ਬਣਾਇਆ ਵੀਰ ਜੀ ਨੂੰ ਜੈ ਕਸ਼ਨ ਰੋੜੀ ਜੀ ਨੂੰ ਦੂਸਰੀ ਵਾਰ ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਵੀਰ ਜੀ ਨੇ ਦੁਆਬੇ ਵਿੱਚ ਪਹਿਲਾ ਬੂਟਾ ਗੜ ਸ਼ੰਕਰ ਦੀ ਧਰਤੀ ਨੇ ਲਾਇਆ ਆਮ ਆਦਮੀ ਪਾਰਟੀ ਦਾ ਅਸੀਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਹਾਂਗੇ ਦੇਣੀ ਰਹਾਂਗੇ ਤੁਸੀਂ ਸਾਰੇ ਜਾਣਦੇ ਹੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਮੁੱਖ ਮੰਤਰੀ ਸਾਹਿਬ ਦੇ ਕੰਮ ਜਿਹੜੇ ਉਹ ਨਿਰੰਤਰ ਕਰ ਰਹੇ ਨੇ ਸਭ ਤੋਂ ਵੱਡੀ ਗੱਲ ਹੈ ਜਿਵੇਂ ਨਸ਼ਿਆਂ ਦੀ ਗੱਲ ਆਈ ਹੈ ਨਸ਼ਾ ਸਭ ਤੋਂ ਵੱਡਾ ਮੁੱਦਾ ਸੀਗਾ ਪੰਜਾਬ ਦਾ ਵੀ ਨਸ਼ਾ ਬਹੁਤ ਵਿਕ ਰਿਹਾ ਹੈ ਨਸ਼ੇ ਤੇ ਠੱਲ ਪੈਣੀ ਚਾਹੀਦੀ ਹੈ ਤੇ ਰੋਕ ਲਗਣੀ ਚਾਹੀਦੀ ਹੈ ਬੜੀਆਂ ਸਰਕਾਰਾਂ ਆਈਆਂ ਗੱਲਾਂ ਕੀਤੀਆਂ ਅਖਬਾਰਾਂ 'ਚ ਇਸ਼ਤਿਹਾਰ ਦੇਤੇ ਟੀਵੀ ਤੇ ਬੋਲੇ ਪਰ ਕਿਸੇ ਨੇ ਕਦੇ ਕੋਈ ਪਹਿਲ ਕਦਮੀ ਨਹੀਂ ਦਿਖਾਈ ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ ਮਾੜੇ ਬੰਦਿਆਂ ਨਾਲ ਕਾਹਦੇ ਮੱਥਾ ਲਾਉਣਾ ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਐ ਨਾ ਦਬਦਾ ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਐ ਤੇ ਐਦਾਂ ਹੀ ਚੱਕਦੇ ਰਹਿਣਾਗੇ ਸਾਡਾ ਵਾਅਦਾ ਤੁਹਾਡੇ ਨਾਲ ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾਯਾ ਨਿਰੰਤਰ ਚੱਲਦਾ ਰਹੂਗਾ ਚਾਹੇ ਕੋਈ ਪੋਲੀਟੀਸ਼ਨ ਹੋਵੇ ਚਾਹੇ ਕੋਈ ਆਫੀਸਰ ਹੋਵੇ ਚਾਹੇ ਕੋਈ ਆਮ ਬੰਦਾ ਹੋਵੇ ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਚਾਹੂਗਾ ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ ਰਾਹ ਦੇ ਘਟ ਆਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ ਕਿਸੇ ਤੇ ਕੋਈ ਰਹਿਤ ਨਹੀਂ ਗਿਆ ਕਿਸੇ ਨਾਲ ਕੋਈ ਭਾਈਚਾਰਾ ਨਹੀਂ ਗਿਆ ਸਾਡਾ ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਐ ਨਾ ਕਦੇ ਅੱਗੇ بڑੂ ਜਦੋਂ ਤੁਸੀਂ ਇੰਨਾ ਪਿਆਰ ਦਿਖਾਉਂਦੇ ਹੋ ਸਾਡਾ ਹੌਸਲਾ ਉਹੀ ਵੱਧ ਜਾਂਦਾ ਸਾਡਾ ਦਿਲ ਕਰਦਾ ਵੀ ਹੋਰ ਕੰਮ ਕਰੀਏ ਲੋਕਾਂ ਲਈ ਕੰਮ ਕਰੀਏ ਪਬਲਿਕ 'ਚ ਰਹਿਣਾ ਤੁਸੀਂ ਦੇਖਿਆ ਹੋਊਗਾ ਕਿ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ ਐਮਐਲਏ ਲਭਦਾ ਨਹੀਂ ਸੀ ਹੁੰਦਾ ਮੰਤਰੀ ਲਭਦਾ ਨਹੀਂ ਸੀ ਹੁੰਦਾ ਕਿਸੇ ਨੂੰ ਮਿਲਣਾ ਪੈਂਦਾ ਸੀ 10 ਵਾਰ ਅਪੁਆਇੰਟਮੈਂਟ ਲੈਣੀ ਪੈਂਦੀ ਸੀ ਵੀ ਸਾਡਾ ਕੰਮ ਹੈ ਜੀ ਸਾਡਾ ਕੰਮ ਕਰਾ ਦਿਓ ਇੱਕ ਵਾਰ ਸੁਣਤਾ ਲਓ ਕਰਾਉਣਾ ਤਾਂ ਦੂਰ ਦੀ ਗੱਲ ਹੁੰਦੀ ਸੀ ਆਮ ਆਦਮੀ ਪਾਰਟੀ ਦੀ ਜਦ ਤੋਂ ਸਰਕਾਰ ਬਣੀ ਹੈ ਸਾਡੇ ਲੀਡਰ ਤੁਹਾਡੇ ਵਿੱਚ ਫਿਰ ਰਹੇ ਨੇ ਤੁਹਾਡੇ ਦੁੱਖਾਂ ਸੁੱਖਾਂ 'ਚ ਕਮਾਂਕਾਰਾਂ 'ਚ ਜਿੰਨਾ ਹਿੱਸਾ ਹੋ ਸਕਦਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਪਾਈਏ ਤੁਹਾਡੇ ਵਿੱਚ ਰਹੀਏ ਕਿਉਂਕਿ ਆਮ ਘਰਾਂ ਦੇ ਲੋਕ ਆ ਅਸੀਂ ਤਾਂ ਕੋਈ ਵੱਡੇ ਵੱਡੇ ਮਹਿਲ ਪਹਿਲਾਂ ਦੇਖੇ ਨਹੀਂ ਸੀ ਸਾਰੇ ਆਮ ਘਰਾਂ ਦੇ ਸੀਗੇ ਤੇ ਸਾਡਾ ਦਿਲ ਵੀ ਤੁਹਾਡੇ ਵਿੱਚ ਹੀ ਲੱਗਦਾ ਸੋ ਸੋ ਲੱਗੇ ਰੱਬ ਦੀ ਇੱਕ ਗੱਲ ਤੁਸੀਂ ਜਾਣ ਲਓ ਸਾਡਾ ਵੱਡੀਆਂ ਵੱਡੀਆਂ ਕੋਠੀਆਂ 'ਚ ਜੀਵ ਨਹੀਂ ਲੱਗਦਾ ਸਾਡਾ ਜੀ ਤੁਹਾਡੇ ਵਿੱਚ ਹੀ ਲੱਗਦਾ ਆ ਕੇ ਸੋ ਬਹੁਤ ਤੁਹਾਡਾ ਧੰਨਵਾਦ ਕਰਦੀ ਆ ਮੈਂ ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਹੈ ਜਿਹੜੀ ਉਹ ਤੁਹਾਡੇ ਬੱਚਿਆਂ ਬਾਰੇ ਫੈਸਲੇ ਲੈ ਰਹੀ ਹੈ ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਵੀ ਤੁਹਾਡੇ ਬੱਚੇ ਨੇ ਜਿਹੜੇ ਆ ਪੰਜਾਬ ਦੇ ਉਹ ਇੱਥੇ ਹੀ ਪੜ੍ਹਨ ਲਿਖਣ ਇੱਥੇ ਹੀ ਨੌਕਰੀ ਕਰਨ ਅੱਜ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਵਰਗੀਆਂ ਵਧੀਆਂ ਮੁਹਿੰਮਾਂ ਚੇੜੀਆਂ ਹੋਈਆਂ ਹੋਈਆਂ ਸਰਕਾਰ ਨੀਤੀ ਦੇ ਚ ਹਰ ਪਿੰਡ ਨੂੰ ਹਰ ਸਕੂਲ ਨੂੰ ਗ੍ਰਾਂਟ ਦਿੱਤੀ ਜਾ ਰਹੀ ਹੈ ਜਿੱਥੇ ਕਮਰੇ ਪਾਉਣ ਦੀ ਲੋੜ ਹੈ ਕਮਰੇ ਪਾਏ ਜਾ ਰਹੇ ਨੇ ਜਿੱਥੇ ਟੀਚਰ ਪ੍ਰੋਵਾਈਡ ਕਰਨ ਦੀ ਲੋੜ ਹੈ ਟੀਚਰ ਪ੍ਰੋਵਾਈਡ ਕੀਤੇ ਜਾ ਰਹੇ ਨੇ ਪਹਿਲਾਂ ਤੁਸੀਂ ਦੇਖਿਆ ਹੋਊਗਾ ਪੁਰਾਣੀਆਂ ਸਰਕਾਰਾਂ 'ਚ ਟੀਚਰ ਹਮੇਸ਼ਾ ਧਰਨਾ ਲਾਉਂਦੇ ਦਿਖਦੇ ਸੀ ਕਿਉਂਕਿ ਕੱਚੇ ਹੁੰਦੇ ਸੀ ਜਾਂ ਜਿਹੜੇ ਲੱਗੇ ਹੁੰਦੇ ਸੀ ਉਹਨਾਂ ਦੀਆਂ ਤਨਖਾਹਾਂ ਇੰਨੀਆਂ ਥੋੜੀਆਂ ਹੁੰਦੀਆਂ ਸੀ ਵੀ ਘਰਾਂ ਦੇ ਗੁਜ਼ਾਰੇ ਨਹੀਂ ਸੀ ਚੱਲਦੇ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਇਹ ਜਿਹੇ ਟੀਚਰ ਨੇ ਪੜਾਉਣਾ ਕੀ ਇਹ ਜਿਹੜਾ ਆਪ ਹੀ ਵਿਚਾਰਾ ਦੁਖੀ ਫਿਰਦਾ ਸੋ ਸਰਕਾਰ ਬਣਨ ਤੋਂ ਬਾਅਦ ਕੱਚੇ ਅਧਿਆਪਕਾਂ ਨੂੰ ਪੱਕੇ ਵੀ ਕੀਤਾ ਗਿਆ ਜਿਨ੍ਹਾਂ ਦੀਆਂ ਤਨਖਾਹਾਂ ਕੱਟ ਸੀਗੀਆਂ ਉਹਨਾਂ ਦੀਆਂ ਤਨਖਾਹਾਂ ਵੀ ਵਧਾਈਆਂ ਜਾ ਰਹੀਆਂ ਨੇ ਤੇ ਅੱਜ ਸਾਨੂੰ ਕਹਿੰਦੇ ਆ ਬਹੁਤ ਖੁਸ਼ੀ ਹੁੰਦੀ ਹੈ ਕਿ ਪੰਜਾਬ ਦਾ ਕੋਈ ਵੀ ਸਕੂਲ ਇਹੋ ਜਿਹਾ ਨਹੀਂ ਹੈਗਾ ਜਿੱਥੇ ਟੀਚਰ ਨਾ ਹੋਵੇ ਹਰ ਸਕੂਲ 'ਚ ਟੀਚਰ ਨੇ ਤੇ ਵਧੀਆ ਕੁਆਲੀਫਾਈਡ ਟੀਚਰਸ ਨੇ ਮੈਂ ਪਿਛਲੇ ਦਿਨੀ ਕਿਸੇ ਕਾਲਜ ਚ ਗਈ ਤੇ ਮੈਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਜਦ ਦੀ ਸਰਕਾਰ ਆਈ ਹੈ 3 ਸਾਲ ਹੋ ਗਏ ਹਰ ਸਾਲ 100 150 ਬੱਚਾ ਵਧ ਐਡਮਿਸ਼ਨ ਲੈਂਦਾ ਹਰ ਸਾਲ ਬੱਚਿਆਂ ਦੀ ਜਿਹੜੀ ਸਟਰੈਂਥ ਹੈ ਉਹ ਵਧ ਰਹੀ ਹੈ ਤੇ ਸਾਨੂੰ ਮੰਗ ਆਉਂਦੀ ਹੈ ਵੀ ਸਟਰੈਂਥ ਹੋਰ ਵਧਾ ਦਿੱਤੀ ਜਾਵੇ ਕਿਉਂਕਿ ਬੱਚੇ ਹੁਣ ਇੱਥੇ ਰਹਿ ਕੇ ਪੜ੍ਹਨਾ ਚਾਹੁੰਦੇ ਨੇ ਕਿਉਂਕਿ ਉਹਨਾਂ ਨੂੰ ਆਸ ਹੋ ਗਈ ਕਿ ਕਿ ਮੁੱਖ ਮੰਤਰੀ ਸਾਹਿਬ ਜੇ ਅਸੀਂ ਇੱਥੇ ਹੀ ਪੜਾਂਗੇ ਲਿਖਾਂਗੇ ਸਾਨੂੰ ਇੱਥੇ ਹੀ ਨੌਕਰੀ ਦੇਣਗੇ ਪਹਿਲਾਂ ਅਸੀਂ ਨਹੀਂ ਸੀ ਸਾਡੇ ਬੱਚਿਆਂ ਨੂੰ ਬੱਚਾ ਬਾਹਰ ਵੀ ਕਰਦਾ ਸੀ ਤਾਂ ਹਮੇਸ਼ਾ ਮਾਪਿਆਂ ਨੂੰ ਇੱਕ ਕੱਲ ਕਹਿੰਦਾ ਸੀ ਚਾਹੇ ਜਿਵੇਂ ਮਰਜ਼ੀ ਕਰ ਜਾ ਚੱਕ ਕੇ ਮੈਨੂੰ ਬਾਹਰ ਭੇਜ ਦਿਓ ਮੈਂ ਉੱਥੇ ਕਮਾ ਲੂੰਗਾ ਅੱਜ ਸਾਡੇ ਬੱਚੇ ਪੰਜਾਬ ਚ ਰਹਿ ਕੇ ਪੜ ਰਹੇ ਨੇ ਲਿਖ ਰਹੇ ਨੇ ਨੌਕਰੀਆਂ ਲੈ ਰਹੇ ਨੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਪੰਜਾਬ ਦੀ ਸੇਵਾ ਕਰਨ ਜਿਵੇਂ ਪਹਿਲਾਂ ਦੱਸ ਰਹੇ ਸੀਗੇ ਕਿ ਅੱਜ ਮੈਡਮ ਵਰਗੇ ਕੁੜੀਆਂ ਅਫਸਰ ਲੱਗ ਰਹੀਆਂ ਨੇ ਸਾਡੇ ਪੰਜਾਬ ਦੇ ਧੀਆ ਪੁੱਤ ਨੇ ਉਹ ਵੱਡੇ ਵੱਡੇ ਰੈਂਕ ਤੇ ਜਾ ਰਹੇ ਨੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਪਿੰਡਾਂ 'ਚ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ ਕਦੇ ਕਿਸੇ ਨੇ ਸੋਚਿਆ ਨਹੀਂ ਹੋਊਗਾ ਕਿਸੇ ਸਰਕਾਰ ਨੇ ਵੀ ਪਿੰਡਾਂ 'ਚ ਵੀ ਅਸੀਂ ਲਾਇਬ੍ਰੇਰੀਆਂ ਬਣਾਈਆਂ ਏ ਉੱਥੇ ਵੀ ਅਸੀਂ ਏਸੀ ਲਾਈਏ ਜਿਹੜੇ ਬੱਚੇ ਪੜ੍ਹ ਲਿਖ ਸਕਦੇ ਨੇ ਜਿਨ੍ਹਾਂ ਦਾ ਸ਼ੌਂਕ ਹੈ ਵੀ ਅਸੀਂ ਪੜ੍ਹੀਏ ਉੱਥੇ ਬੈਠ ਕੇ ਪੜ੍ਹਨ ਲਿਖਣ ਤੇ ਕੋਈ ਨਾ ਕੋਈ ਵੱਡਾ ਐਗਜ਼ਾਮ ਕਲੀਅਰ ਕਰਨ ਤੇ ਮਾਂ ਪਿਓ ਦਾ ਨਾਮ ਰੌਸ਼ਨ ਕਰਨ ਸੋ ਬਹੁਤ ਮਹਿੰਮਾ ਸਰਕਾਰ ਨੇ ਤੁਹਾਡੇ ਸਾਰੇ ਨਾਲ ਛੇੜ ਰੱਖੀਆਂ ਨੇ ਸਾਨੂੰ ਤੁਹਾਡੇ ਪਿਆਰ ਦੀ ਸਤਿਕਾਰ ਦੀ ਇਸੇ ਤਰੀਕੇ ਨਾਲ ਲੋੜ ਹਮੇਸ਼ਾ ਰਹੂਗੀ ਕਿਉਂਕਿ ਜਦੋਂ ਤੁਹਾਡਾ ਪਿਆਰ ਹੋਊਗਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਹੁੰਦਾ ਮੈਂ ਹੋਰ ਕੰਮ ਕਰਾਂ ਦੁਗਨੇ ਹੌਸਲੇ ਨਾਲ ਕੰਮ ਕੀਤੇ ਜਾਂਦੇ ਜਿਵੇਂ ਤੁਸੀਂ ਲੁਧਿਆਣੇ ਦਾ ਰਿਜ਼ਲਟ ਪਿੱਛੇ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਵਧੀਆ ਲੀਡ ਨਾਲ ਜਿੱਤ ਹੋਈ ਹੈ ਮੈਂ ਇਹਦਾ ਵੀ ਧੰਨਵਾਦ ਕਰਦੀਆਂ ਸਾਰੀ ਪਬਲਿਕ ਦਾ ਜਿਨ੍ਹਾਂ ਨੇ ਇੰਨਾ ਇਤਬਾਰ ਕੀਤਾ ਆਮ ਆਦਮੀ ਪਾਰਟੀ ਤੇ ਸੋ ਸਰਕਾਰ ਹਮੇਸ਼ਾ ਲੋਕਾਂ ਦੇ ਹੱਕ 'ਚ ਫੈਸਲੇ ਲੈਂਦੀ ਆ ਤੁਸੀਂ ਦੇਖਿਆ ਹੋਊਗਾ ਕਿ ਸਭ ਤੋਂ ਵੱਡੀ ਗੱਲ ਸੀ ਸਾਡਾ ਜਿਹੜਾ ਮੈਡੀਕਲ ਫੈਸਿਲਿਟੀ ਹੈ ਜਿਹੜੀ ਸਿਹਤ ਸੁਵਿਧਾਵਾਂ ਨੇ ਉਹਨਾਂ 'ਚ ਬਹੁਤ ਕਮੀ ਸੀ ਜੇ ਕਿਸੇ ਮਾਂ ਪੈਣ ਨੂੰ ਇਲਾਜ ਕਰਾਉਣਾ ਪੈਂਦਾ ਸੀ ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰਾ 2-3 ਹਜ਼ਾਰ ਦਾ ਖਰਚਾ ਹੋਊਗਾ ਮੈਂ ਕਿੱਥੋਂ ਭਰੂੰਗੀ ਅਗਲੇ ਮਹੀਨੇ ਡਾਕਟਰ ਨੇ ਦੁਬਾਰਾ ਬੁਲਾ ਲੈਣਾ ਹੈ ਵੀ ਦੁਬਾਰਾ ਚੈੱਕਅਪ ਕਰਾਣ ਆ ਜਿਓ ਬਹੁਤ ਔਖਾ ਹੁੰਦਾ ਸੀ ਸੋ ਜਿਹੜਾ ਮਾਡਲ ਸੀਗਾ ਦਿੱਲੀ ਦਾ ਮੱਲਾ ਕਲੀਨਿਕ ਦਾ ਉਹ ਮਾਡਲ ਪੰਜਾਬ ਚ ਲੈ ਕੇ ਆਏ ਤੁਹਾਡੇ ਅੱਜ ਫ੍ਰੀ ਇਲਾਜ ਹੋ ਰਿਹਾ ਫ੍ਰੀ ਟੈਸਟ ਹੋ ਰਹੇ ਨੇ ਫ੍ਰੀ ਦਵਾਈਆਂ ਮਿਲ ਰਹੀਆਂ ਨੇ ਇਹ ਆਮ ਆਦਮੀ ਪਾਰਟੀ ਦਾ ਮਾਡਲ ਹੈ ਤੁਸੀਂ ਦੇਖਿਆ ਹੋਊਗਾ ਸੜਕਾਂ ਤੇ ਮੈਂ ਕਈ ਵਾਰ ਰਸਤੇ ਚ ਜਾਂਦੀ ਦੇਖਦੀ ਆ ਕੱਲ ਪਰਸੋਂ ਦੀ ਗੱਲ ਹੈ ਮੈਂ ਦੇਖਿਆ ਕਿਸੇ ਦਾ ਐਕਸੀਡੈਂਟ ਹੋਇਆ ਹੋਇਆ ਸੀਗਾ ਤੇ ਉੱਥੇ ਐਸਐਸਫ ਜਿਹੜੀ ਸੜਕ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਬਣਾਈ ਹੈ ਉੱਥੇ ਉਹ 2 ਮਿੰਟਾਂ ਚ ਪਹੁੰਚ ਗਈ ਤੇ ਜਿਹੜੇ ਜਿਹੜੇ ਫੱਟੜ ਹੋ ਗਏ ਸੀ ਜਿਨ੍ਹਾਂ ਨੂੰ ਇਲਾਜ ਕਰਾਣ ਦੀ ਲੋੜ ਸੀ ਉਹਨਾਂ ਦਾ ਪਹਿਲੇ ਇਲਾਜ ਕਰਾਇਆ ਜਾਂਦਾ ਫਿਰ ਉਹਨਾਂ ਤੇ ਕੋਈ ਜਿਹੜੀ ਪੰਪਤੀ ਕਾਰਵਾਈ ਉਹ ਕੀਤੀ ਜਾਂਦੀ। ਸੋ ਸਾਨੂੰ ਹਮੇਸ਼ਾ ਇਹ ਰਹਿੰਦਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਬੱਚੇ ਨੇ ਉਹ ਬਾਹਰ ਨੂੰ ਨਾਮੂ ਕਰਨ ਮੇਰੀ ਬੇਨਤੀ ਹੈ ਤੁਹਾਡੇ ਵੀ ਬੱਚੇ ਹੋਣਗੇ ਤੁਹਾਡੀਆਂ ਵੀ ਧੀਆ ਹੋਣਗੀਆਂ ਉਹਨਾਂ ਨੂੰ ਇੱਥੇ ਹੀ ਰਹਿ ਕੇ ਪੜ੍ਹਾਓ ਲਿਖਾਓ ਉਹ ਪੰਜਾਬ ਦੀ ਸੇਵਾ ਕਰਨ। ਕਈ ਵਾਰ ਅਸੀਂ ਪਿੰਡਾਂ 'ਚ ਜਾਂਦੇ ਆ ਤੇ ਜਾ ਕੇ ਪੁੱਛੀਦਾ ਵੀ ਬਾਪੂ ਜੀ ਬੱਚੇ ਨੇ ਬੱਚੇ ਤਾਂ ਬਾਹਰ ਨੇ। ਬੱਚੇ ਤਾਂ ਚਲੇ ਗਏ ਇੱਥੇ ਤਾਂ ਵਧੀਆ 10 ਸਾਲ ਪਹਿਲਾਂ ਹੀ ਚਲੇ ਗਏ ਸੀ ਉਹ ਤਾਂ ਉੱਥੇ ਸੈੱਟ ਨੇ ਹੁਣ ਪਰ ਹੁਣ ਉਹ ਵਾਪਸ ਆਉਣਾ ਚਾਹੁੰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਰਕਾਰ ਵਧੀਆ ਆ ਗਈ ਅਸੀਂ ਇੱਥੇ ਵੀ ਰਹਿ ਕੇ ਕੋਈ ਕੰਮ-ਕਾਰ ਕਰ ਸਕਦੇ ਹਾਂ ਕੋਈ ਬਿਜ਼ਨਸ ਕਰ ਸਕਦੇ ਹਾਂ ਕਿਉਂਕਿ ਸਰਕਾਰ ਹਮੇਸ਼ਾ ਪ੍ਰਮੋਟ ਕਰਦੀ ਹੈ ਕਿ ਤੁਸੀਂ ਆ ਕੇ ਪੰਜਾਬ 'ਚ ਇਨਵੈਸਟ ਕਰੋ ਕੋਈ ਬਿਜ਼ਨਸ ਕਰਨਾ ਹੈ ਕੋਈ ਨੌਕਰੀ ਕਰਨੀ ਹੈ ਪੰਜਾਬ ਦੀ ਧਰਤੀ ਤੇ ਰਹਿ ਕੇ ਕਰੋ ਮੈਂ ਅੱਜ ਤੁਹਾਡੇ ਸਾਰਿਆਂ ਦਾ ਵੀਰਾਂ ਦਾ ਧੰਨਵਾਦ ਕਰਦੀ ਆ ਬਹੁਤ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ ਤੇ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਵੀ ਮੰਗਦੀ ਆ ਕਿ ਜਗ੍ਹਾ ਥੋੜੀ ਪੈ ਗਈ ਬੈਠਣ ਨੂੰ ਪਰ ਤੁਹਾਡਾ ਪਿਆਰ ਹੈ ਵੀ ਤੁਸੀਂ 1 ਘੰਟੇ ਤੋਂ ਖੜੇ ਹੋ ਕੇ ਸਾਰਿਆਂ ਦੀ ਗੱਲ ਸੁਣ ਰਹੇ ਹੋ ਐਨੀ ਗਰਮੀ ਹੈ ਜੂਨ ਦਾ ਮਹੀਨਾ ਚੱਲਦਾ ਹੋਵੇ ਤੇ 12 1 ਵਜੇ ਦਾ ਟਾਈਮ ਹੋਵੇ ਫਿਰ ਵੀ ਐਨੀ ਗਿਣਤੀ 'ਚ ਤੁਹਾਡਾ ਆਉਣਾ ਸਾਨੂੰ ਇਹ ਦਰਸਾਉਂਦਾ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਦਿਲੋਂ ਪਿਆਰ ਕਰਦੇ ਹੋ ਰੋੜੀ ਸਾਹਿਬ ਨੂੰ ਦਿਲੋਂ ਚਾਹੁੰਦੇ ਹੋ ਤਾਂ ਹੀ ਇੱਥੇ ਤੁਸੀਂ ਪਹੁੰਚੇ। ਸੋ ਮੇਰੀ ਅਜੇ ਇਨੀ ਕੁ ਤੁਸੀਂ ਬੇਨਤੀ ਕਬੂਲ ਕਰੋ ਤੇ ਮੈਂ ਜਿਵੇਂ ਰੋੜੀ ਸਾਹਿਬ ਨੇ ਕਿਹਾ ਵੀ ਭੈਣ ਜੀ ਤੁਹਾਡੀ ਡਿਊਟੀ ਲਾਉਂਦੇ ਰਹਾਂਗੇ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੀ ਹਾਂ ਜਦੋਂ ਵੀ ਰੋੜੀ ਸਾਹਿਬ ਬੁਲਾਉਣਗੇ ਮੈਂ ਤੁਹਾਡੇ ਵਿੱਚ ਹਾਜ਼ਰ ਹੋਵਾਂ ਅੱਧੀ ਆਵਾਜ਼ 'ਚ ਤੁਹਾਡੇ ਵਿੱਚ ਹਾਜ਼ਰ ਹੋਵਾਂਗੀ ਜਦ ਮਰਜ਼ੀ ਬੁਲਾ ਲਿਓ ਤੇ ਜਿਹੜੇ ਵੀ ਤੁਹਾਡੇ ਏਰੀਆ ਦੇ ਕੰਮ ਨੇ ਜਿਹੜੇ ਵੀ ਅੱਜ ਤੁਸੀਂ ਵੀ ਵੀਰ ਕੋਈ ਨਾ ਕੋਈ ਕੰਮ ਦੱਸੋਗੇ ਕਿਸੇ ਨਾ ਕਿਸੇ ਦਾ ਕੰਮ ਹੋਊਗਾ ਮੈਂ ਆਰਾਮ ਨਾਲ ਤੁਹਾਡੀ ਸਾਰਿਆਂ ਦੀ ਗੱਲ ਸੁਣ ਕੇ ਜਾਊਂਗੀ ਜਿਹੜੇ ਵੀ ਕੰਮ ਨੇ ਤੁਹਾਡੇ ਸਾਡੇ ਸਿਰ ਮੱਥੇ ਨੇ ਤਾਂ ਮੈਂ ਮਾਨ ਸਾਹਿਬ ਦੇ ਅੱਗੇ ਜਾ ਕੇ ਜ਼ਰੂਰ ਤੁਹਾਡੇ ਕੰਮਾਂ ਦੇ ਬਾਰੇ ਚਰਚਾ ਕਰੂੰਗੀ ਤੇ ਆਸ ਕਰੂੰਗੀ ਕਿ ਤੇ ਜਲ ਤੋਂ ਜਲਦ ਉਹ ਪੂਰੇ ਹੋਣ ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ